Rajvir Jawanda ਦੀਆਂ ਅੰਤਿਮ ਸੰਸਕਾਰ ਦੀਆਂ ਰਸਮਾਂ ਸ਼ੁਰੂ ਹੋ ਚੁੱਕੀਆਂ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ Rajvir Jawnda ਦੇ ਅੰਤਿਮ ਸੰਸਕਾਰ ਮੌਕੇ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਸਦੇ ਪਿੰਡ ਪੋਣਾ ਪਹੁੰਚੇ ਹੋਏ ਨੇ ਤੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ। ਤਮਾਮ ਉਹ ਸਾਥੀ ਕਲਾਕਾਰ ਜਿਨ੍ਹਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ, ਜਿਨ੍ਹਾਂ ਦੇ ਨਾਲ ਉਹਨਾਂ ਦੀ ਸਾਂਝ ਸੀਗੀ, ਤਾਂ ਤਮਾਮ ਉਹ ਕਲਾਕਾਰ, ਚਾਹੇ babbu mann ਹੋਵੇ, ਰੇਸ਼ਮ ਅਨਮੋਲ ਹੋਵੇ, ਸਤਿੰਦਰ ਸਰਤਾਜ ਹੋਣ, ਹਰਜੀਤ ਹਰਮਨ ਹੋਣ, ਤਾਂ ਉਹ ਤਮਾਮ gurlez akhtar ਹੋਣ, ਤਾਂ ਤਮਾਮ ਕਲਾਕਾਰ ਵੀ ਅੱਜ ਅੰਤਿਮ ਸੰਸਕਾਰ ਮੌਕੇ ਉਸਦੇ ਪਿੰਡ ਪਹੁੰਚੇ ਹੋਏ ਨੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਤੋਂ ਪਹਿਲਾਂ ਮੁੱਖ ਮੰਤਰੀ ਪੰਜਾਬ bhagwant mann ਵੀ Rajvir Jawnda ਦੇ ਘਰ ਪਹੁੰਚੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ। ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦਾ ਦੁੱਖ ਵਟਾਉਂਦੇ ਹੋਏ ਨਜ਼ਰ ਆਏ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ। ਤਾਂ ਪਹਿਲਾਂ ਫੋਰਟਿਸ ਹਸਪੀਟਲ ਦੇ ਵਿੱਚ ਜਦੋਂ ਦਾਖਲ ਸੀ Rajvir Jawnda, ਇਲਾਜ ਚੱਲ ਰਿਹਾ ਸੀ, ਉਦੋਂ ਵੀ ਲਗਾਤਾਰ ਜਿਹੜਾ ਵਾ ਵੱਖ-ਵੱਖ ਸਮਾਜਿਕ, ਰਾਜਨੀਤਿਕ ਅਤੇ ਧਾਰਮਿਕ ਆਗੂ ਜਿਹੜੇ ਸੀਗੇ ਫੋਰਟਿਸ ਹਸਪੀਟਲ ਪਹੁੰਚ ਕੇ Rajvir Jawnda ਦੀ ਸਿਹਤਯਾਬੀ ਲਈ ਅਰਦਾਸ ਕਰਦੇ ਹੋਏ ਨਜ਼ਰ ਆਏ ਸੀਗੇ। ਤਾਂ ਗਿਆਰਾਂ ਦਿਨ ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਜੰਗ ਲੜਨ ਤੋਂ ਬਾਅਦ ਇਸ ਜੰਗ ਨੂੰ ਹਾਰਦੇ ਹੋਏ Rajvir Jawnda ਦਾ ਕੱਲ੍ਹ ਸਵੇਰੇ ਦਸ ਵੱਜ ਕੇ ਪਚਵੰਜਾ ਮਿੰਟ ਤੇ ਉਹਨਾਂ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਉਹ ਇਹ ਖਬਰ ਸੁਣ ਕੇ ਪੂਰੇ ਪੰਜਾਬ ਦੇ ਵਿੱਚ ਹੀ ਸ਼ੋਕ ਦਾ ਮਾਹੌਲ ਹੈ। ਤਾਂ ਤਸਵੀਰਾਂ ਤੁਹਾਨੂੰ Rajvir Jawnda ਦੇ ਅੰਤਿਮ ਸੰਸਕਾਰ ਦੀਆਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਪੂਰੇ ਪੰਜਾਬ ਤੋਂ ਉਸਦੇ ਚਾਹਣ ਵਾਲੇ ਪਹੁੰਚੇ ਹੋਏ ਨੇ। ਹਰ ਇੱਕ ਅੱਖ ਨਮ ਹੈ, ਕਿਉਂਕਿ ਸਭ ਦਾ ਲਾਡਲਾ ਪੁੱਤ ਅੱਜ ਉਹਨਾਂ ਤੋਂ ਹਮੇਸ਼ਾ ਦੇ ਲਈ ਵਿਛੜ ਜਾਏਗਾ। ਤਾਂ ਅੰਤਿਮ ਸੰਸਕਾਰ ਦੇ ਮੌਕੇ ਜਿਹੜਾ ਵਾ ਅੰਤਿਮ ਸੰਸਕਾਰ ਉਸ ਉਸ ਦੇ ਪਿੰਡ ਦੇ ਉਸ ਸਕੂਲ ਦੇ ਵਿੱਚ ਕੀਤਾ ਜਾ ਰਿਹਾ, ਜਿਸ ਸਕੂਲ ਦੇ ਨਾਲ Rajvir Jawnda ਦੀਆਂ ਯਾਦਾਂ ਜੁੜੀਆਂ ਨੇ, ਉਸ ਦੀਆਂ ਪੜ੍ਹਾਈ ਦੀਆਂ ਯਾਦਾਂ ਜਿਹੜੀਆਂ ਇਸ ਸਕੂਲ ਦੇ ਨਾਲ ਜੁੜੀਆਂ ਹੈ, ਉਸ ਪਲੇਗਰਾਊਂਡ ਦੀਆਂ ਨਾਲ ਉਸ ਦੀ ਖੇਡ ਦੀਆਂ ਯਾਦਾਂ ਜੁੜੀਆਂ ਨੇ, ਜਿਸ ਦੇ ਵਿੱਚ ਬਚਪਨ ਦੇ ਵਿੱਚ ਉਸ ਦੇ ਵੱਲੋਂ ਪੜ੍ਹਿਆ ਗਿਆ ਸੀ, ਖੇਲਿਆ ਗਿਆ ਸੀਗਾ। ਤਾਂ ਉਸੇ ਸਕੂਲ ਦੇ ਖੇਡ ਮੈਦਾਨ ਦੇ ਵਿੱਚ Rajvir Jawnda ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਤੇ ਪਰਿਵਾਰ ਦੇ ਅੱਖਾਂ ਦੇ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ, ਚਾਹੇ ਉਹ Rajvir Jawnda ਦੇ ਮਾਤਾ ਜੀ ਹੋਣ, ਚਾਹੇ ਉਹਨਾਂ ਦੇ ਦਾਦੀ ਹੋਣ, ਤਾਂ ਦੋਨੋਂ ਹੀ ਲ- ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਇਹ ਸਾਹਮਣੇ ਆਈਆਂ ਵਾ ਕਿ Rajvir Jawnda ਦੇ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ। ਪੰਜ ਤੱਤਵਾਂ ਦੇ ਵਿੱਚ ਵਿਲੀਨ ਹੋ ਚੁੱਕੇ ਨੇ Rajvir Jawnda. ਤਾਂ ਹੁਣ ਉਹਨਾਂ ਦੀਆਂ ਯਾਦਾਂ ਹਮੇਸ਼ਾ ਉਹਨਾਂ ਦੇ ਚਾਹਣ ਵਾਲਿਆਂ ਦੇ, ਉਹਨਾਂ ਦੇ ਪਰਿਵਾਰ ਵਾਲਿਆਂ ਦੇ ਹਮੇਸ਼ਾ ਦਿਲ ਦੇ ਵਿੱਚ ਸਾਂਝੀਆਂ ਰਹਿਣਗੀਆਂ। ਬੇਸ਼ੱਕ ਜਿਸਮਾਨੀ ਤੌਰ ਤੇ Rajvir Jawnda ਜਿਹੜੇ ਨੇ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਹੀ ਉਹਨਾਂ ਦੇ ਚਾਹਣ ਵਾਲਿਆਂ ਦੇ, ਪਰਿਵਾਰ ਵਾਲਿਆਂ ਦੇ, ਉਹਨਾਂ ਦੇ ਪਿੰਡ ਵਾਲਿਆਂ ਦੇ ਜ਼ਿਹਨ ਦੇ ਵਿੱਚ ਹਮੇਸ਼ਾ ਗੂੰਜਦੀਆਂ ਰਹਿਣਗੀਆਂ। ਉਹਨਾਂ ਦੇ ਵੱਲੋਂ ਗਾਏ ਗੀਤ ਤੇ ਕੀਤੀ ਅਦਾਕਾਰੀ ਨੂੰ ਹਮੇਸ਼ਾ ਹੀ ਉਸਦੇ ਚਾਹਣ ਵਾਲੇ ਯਾਦ ਕਰ Rajvir Jawnda ਨੂੰ ਯਾਦ ਕਰਦੇ ਹੋਏ ਨਜ਼ਰ ਆਉਣਗੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, Rajvir Jawnda ਦੇ ਅੰਤਿਮ ਸੰਸਕਾਰ ਮੌਕੇ ਪੰਚ ਤੱਤਵਾਂ ਦੇ ਵਿੱਚ ਜਿਹੜਾ ਵਾ Rajvir Jawnda ਵਿਲੀਨ ਹੋ ਚੁੱਕਾ ਹੈ ਤੇ ਹਮੇਸ਼ਾ ਆਪਣੇ ਯਾਦਾਂ ਦੇ ਤੌਰ ਤੇ, ਆਪਣੇ ਗਾਣਿਆਂ ਦੇ ਤੌਰ ਤੇ, ਆਪਣੇ ਬੋਲਾਂ ਦੇ ਨਾਲ Rajvir Jawnda ਹਮੇਸ਼ਾ ਹੀ ਲੋਕਾਂ ਦੇ ਦਿਲਾਂ ਦੇ ਵਿੱਚ ਵਸਦੇ ਰਹਿਣਗੇ। ਹਮੇਸ਼ਾ ਉਹਨਾਂ ਦੀ ਯਾਦ ਲੋਕਾਂ ਦੇ ਦਿਲਾਂ ਦੇ ਵਿੱਚ ਰਹੇਗੀ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਲ, ਪਿੰਡ ਪੋਣਾ, ਲੁਧਿਆਣਾ।